ਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਕਾਇਮ ਹੋ? ਜਾਨਵਰ ਸੈੱਟ ਬੈਠ ਨੇ? ਲਓ ਜੀ, ਕਰਤੀ ਜੀ ਵਲੌਗ ਦੀ ਸਟਾਰਟਿੰਗ ਤੇ ਖੋਲਦੇ ਆ ਖੁੱਡੇ ਬਾਬਿਓ। ਬਾਕੀ ਆਪਣਾ ਸਟੂਡੀਓ ਵੀ ਬਹੁਤ ਗੰਦਾ ਹੋ ਰਿਹਾ ਜਮਾਂ ਹੀ। ਤੇ ਆਹ ਦੇਖੋ, ਚਾਦਰ ਕਿੱਥੇ ਹੈ? ਇੱਧਰ ਆ ਦੇਖ ਲਓ। ਤੇ ਆ ਜਾਲ ਜੂਲ ਵੀ ਬਾਹਰ ਕੱਢਣ ਵਾਲੇ ਨੇ। ਤੇ ਅੱਜ ਕਰ ਦਾਂਗੇ ਸਟੂਡੀਓ ਸਾਫ਼ ਮਿੱਤਰੋ, ਠੀਕ ਹੈ ਕਿ ਨਹੀਂ? ਤੇ ਨਾਲੇ ਖੁੱਡਿਆਂ 'ਚ, ਟੋਕਰੀਆਂ 'ਚ ਨਾ ਤੂੜੀ ਪਾ ਦਾਂਗੇ ਮਿੱਤਰੋ। ਤੇ ਆਂਡੇ ਉਂਡੇ ਤਾਂ ਰੱਖੇ ਹੋਣੇ, ਉਹ ਵੀ ਚੱਕਣੇ ਨੇ, ਠੀਕ ਹੈ ਕਿ ਨਹੀਂ? ਇਹਨਾਂ ਦੀ ਪਹਿਲੇ ਹੀ ਆਂਡੇ ਨੇ ਇਹਨਾਂ ਦੇ, ਇਹ ਚੱਕ ਦਈਏ। ਤੇ ਇੱਧਰੋਂ ਲਗਭਗ ਤਾਂ ਚੱਕਤੇ ਸੀ ਸਾਰਿਆਂ ਦੇ। ਇੱਧਰ ਆਪਾਂ ਤੂੜੀ ਪਾ ਦਾਂਗੇ ਟੋਕਰੀਆਂ 'ਚ। ਤੇ ਕੱਲ ਪਰਸੋਂ ਮੀਂਹ ਆਇਆ ਸੀ ਬਾਬਿਓ, ਪਰਸੋਂ ਆਇਆ ਸੀ। ਤੇ ਵਾਛੜ ਨਾ ਇੱਧਰ ਦੀ ਸੀ, ਇੱਧਰੋਂ ਐਵੇਂ, ਤੇ ਖੁੱਡਿਆਂ 'ਚ ਪਾਣੀ ਵੜ ਗਿਆ ਸੀ ਆ ਜਾਲੀਆਂ ਤੋਂ ਐਵੇਂ ਕਰਕੇ, ਤਾਂ ਕਰਕੇ ਵਾਛੜ ਇੱਧਰ ਦੀ ਸੀ, ਤਾਂ ਕਰਕੇ ਖੁੱਡੇ ਹੋ ਗਏ ਸੀ ਗਿੱਲੇ, ਤਾਂ ਕਰਕੇ ਐਵੇਂ ਜੇ ਹੋ ਰਿਹਾ। ਤੇ ਇਹ ਵੀ ਸਾਫ਼ ਕਰਨ ਵਾਲੇ ਨੇ, ਕਰਦਾ ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਜਾਲ ਜੂਲ ਵੀ ਬਾਹਰ ਕੱਢਾਂਗੇ, ਮੇਨ ਗੱਲ ਤਾਂ ਆ ਜਾਲ ਬਾਹਰ ਕੱਢਣੇ ਅੱਜ ਤਾਂ, ਠੀਕ ਹੈ ਕਿ ਨਹੀਂ? ਨਾਲੇ ਕਮਰਾ ਸਾਫ਼ ਕਰ ਦਾਂਗੇ ਆਪਣਾ। ਚਲੋ ਦੇਖਦੇ ਹਾਂ ਕੀ ਬਣਦਾ ਇੱਕ ਵਾਰੀ। ਲੋ ਜੀ ਮੇਰੇ ਵੀਰੋ, ਆ ਗਿਆ ਚੋਬਰ ਤੇ ਬਸ ਕੱਢਦੇ ਆਂ ਜਾਲ ਹੁਣ, ਠੀਕ ਹੈ ਕਿ ਨਹੀਂ? ਚੱਕ ਲਈਏ, ਬਾਹਰ ਧਰ ਦਈਏ, ਮੈਟ ਮੂਟ ਕੱਢ ਲਾਂਗੇ ਇਹਨਾਂ ਦੇ, ਧੋ ਧਾ ਦੇਵਾਂਗੇ। ਕੰਮ ਤਾਂ ਹੁਣ ਹੈ ਨਹੀਂ ਆਪਾਂ ਨੂੰ ਜਾਲਾਂ ਦਾ, ਠੀਕ ਹੈ ਕਿ ਨਹੀਂ? ਤੇ ਖੁੱਡੇ ਖੋਲਦੇ ਆਂ ਠਹਿਰ ਕੇ, ਪਹਿਲਾਂ ਜਾਲ ਜੂਲ ਕਰ ਲਈਏ ਸਾਫ਼, ਠੀਕ ਹੈ ਕਿ ਨਹੀਂ? ਫਿਰ ਦਿਖਾਉਂਦੇ ਆ ਤੁਹਾਨੂੰ। ਜੀ ਮੇਰੇ ਵੀਰੋ, ਤੇ ਝਾੜੂ ਤਾਂ ਮਾਰਤੀ ਤੇ ਪੋਚਾ ਮਾਰਦੇ ਆ ਹੁਣ। ਤੇ ਬਾਕੀ ਲੱਗੇ ਹੱਥ ਬਾਥਰੂਮ ਵੀ ਕਰ ਦਾਂਗੇ ਸਾਫ਼, ਠੀਕ ਹੈ ਕਿ ਨਹੀਂ? ਤੇ 2-3 ਦਿਨ ਵਲੌਗ ਨਹੀਂ ਆਇਆ ਬਾਬਿਓ, ਉਹਦੀ ਨਾ ਆਉਣ ਦੀ ਵਜ੍ਹਾ ਤਾਂ ਯਾਰ ਦੁਕਾਨ ਤੇ ਜਾਣਾ ਪੈਂਦਾ, ਠੀਕ ਹੈ ਕਿ ਨਹੀਂ? ਕੰਮ ਕਾਰ। ਤੇ ਕੋਸ਼ਿਸ਼ ਤਾਂ ਪੂਰੀ ਕਰਦੇ ਆਂ ਵੀ ਵਲੌਗ ਆਵੇ, ਤਾਂ ਕਰਕੇ ਵਿੱਚ ਮਿਸ ਹੋ ਜਾਂਦਾ ਹੈ, 2 ਦਿਨ ਲਾ ਲਓ, ਇੱਕ ਦਿਨ ਲਾ ਲਓ। ਤੇ ਕੋਸ਼ਿਸ਼ ਆਪਾਂ ਪੂਰੀ ਕਰਦੇ ਆਂ ਵੀ ਡੇਲੀ ਆਵੇ ਤੇ ਡੇਲੀ ਦਿਖਾਈਏ ਆਪਣੇ ਸਬਸਕ੍ਰਾਈਬਰਾਂ ਨੂੰ ਵਲੌਗ, ਤਾਂ ਕਰਕੇ। ਚਲੋ ਪਹਿਲਾਂ ਕਰ ਲਈਏ ਸਾਫ਼ ਅੰਦਰੋਂ, ਫਿਰ ਖੋਲਦੇ ਆਂ ਖੁੱਡੇ ਤੇ ਬਾਹਰੋਂ ਕਰ ਦਾਂਗੇ, ਬਾਅਦ ਚ ਕਰ ਦਾਂਗੇ, ਕੋਈ ਨਹੀਂ, ਲੱਗੇ ਹੱਥ। ਤੇ ਇੱਕ ਵਾਰੀ ਕਰਦੇ ਆਂ, ਪੋਚਾ ਮਾਰਦੀ ਆਂ। ਓ ਜੀ ਮੇਰੇ ਵੀਰੋ, ਹੁਣ ਚੈੱਕ ਕਰੋ ਜੀ, ਕੋਠਾ ਕਰਤਾ ਜਮਾ ਓਕੇ, ਠੀਕ ਹੈ ਕਿ ਨਹੀਂ? ਗੰਦ ਗੁੰਦ ਸਾਰਾ ਕੁਝ ਚੱਕਤਾ, ਪਾਣੀ ਮਾਰਤਾ ਤੇ ਗੋਲੀ ਨੂੰ ਨਹੀਂ ਲੈ ਕੇ ਆਏ, ਲੈ ਕੇ ਆਨੇ ਉਹਨੂੰ ਵੀ। ਤੇ ਖੁੱਡੇ ਹੁਣ ਖੋਲਦੇ ਆਂ ਬਾਬਿਓ ਤੇ ਦਿਖਾਉਂਦੇ ਆਂ ਕਿਨੇ ਧਰੇ ਆਂਡੇ, ਕਿਨੇ ਨਹੀਂ। ਬਾਕੀ ਕਮਰਾ ਵੀ ਕਰਤਾ ਓਕੇ, ਚਾਦਰ ਥੱਲੋਂ ਲਿਆਈ ਨਵੀਂ, ਇਹ ਵੀ ਵਿਛਾਨੇ ਆਂ। ਤੇ ਬਾਬੇ ਕਲੀ ਪਾਣੀ ਪਊਗੀ, ਸਲਾਬ ਜੀ ਆ ਰਹੀ ਹੈ, ਮੀਂਹ ਨਹੀਂ ਵੜ ਗਿਆ ਸੀ ਅੰਦਰ, ਦੱਸਿਆ ਸੀ ਮੈਂ, ਤੇ ਤਾਂ ਕਰਕੇ ਕਲੀ ਪਾਣੀ ਪਊਗੀ ਆਪਾਂ ਨੂੰ। ਚਲੋ ਕੋਈ ਨਹੀਂ, ਪਾ ਦਾਂਗੇ, ਕਲੀ ਵੀ ਇੱਧਰ ਹੀ ਪਈ ਹੋਊਗੀ ਕਿਤੇ। ਤੇ ਮੈਂ ਖੁੱਡੇ ਖੋਲਾਂ, ਫੇਰ ਦਿਖਾਨਾ ਤੁਹਾਨੂੰ। ਲੋ ਜੀ ਮਿੱਤਰੋ, ਖੋਲ ਲਏ ਜੇ, ਤਾਲੇ ਖੋਲ ਲਏ ਤੇ ਆਂਡੇ ਚੱਕ ਦਈਏ ਇਹਨਾਂ ਦੇ, ਇੱਕ ਇੱਕ ਵਾਰੀ ਚੱਕਣ ਵਾਲੇ ਆ। ਦੋਨੇ ਜੋੜੀਆਂ ਨੇ, ਦੋਨੇ ਦੋਨੇ ਆਂਡੇ ਧਰ ਲਏ ਮਿੱਤਰੋ, ਠੀਕ ਹੈ ਕਿ ਨਹੀਂ? ਨਾ ਨਾ ਪੁੱਤ ਓਏ, ਬਾਹਰ ਡਰਦੀ ਬਹੁਤ ਹੈ ਬਾਬੇ ਕਬੂਤਰੀ ਇਹ। ਚਲੋ ਕੋਈ ਗੱਲ ਨਹੀਂ। ਆਂਡੇ ਕਬੂਤਰੀ ਦੇ ਆ ਇਹਦੇ, ਛੋਟੇ ਕੱਦ ਵਾਲੀ ਦੇ, ਤੇ ਸੈੱਟ ਹੈ ਇਹ ਆਂਡੇ ਵੀ। ਤੇ ਨੀਲਾ ਬੈਠਾ, ਨੀਲੇ ਨੂੰ ਕੱਢ ਦਈਏ ਬਾਹਰ ਤੇ ਇਹਦੇ ਵੀ ਚੱਕ ਲਈਏ ਦੋਨੇ। ਤੇ ਇਹਨਾਂ ਵਿੱਚ ਪਾਉਂਦੇ ਆ ਬਾਬੇ ਤੂੜੀ, ਠੀਕ ਹੈ ਕਿ ਨਹੀਂ? ਆਂਡੇ ਨਹੀਂ ਤਾਂ ਹੋ ਜਾਂਦੇ ਆ ਗੰਦੇ। ਤੂੜੀ ਪਾ ਦਾਂਗੇ ਮਾੜੀ ਮਾੜੀ, ਆਂਡੇ ਸੈੱਟ ਰਹਿਣਗੇ, ਲਿਬੜਨੇ ਨਹੀਂ। ਜਿਵੇਂ ਆ ਬਿੱਠਾਂ 'ਚ ਲਿਬੜ ਰਹੇ ਆ, ਉਵੇਂ ਕਲੀ ਵੀ ਪਾ ਦਾਂਗੇ। ਤੇ ਲਓ ਜੀ, ਇਧਰੋਂ ਚੱਕ ਤੇ ਆਂਡੇ ਆਪਾਂ ਚਾਰ, ਤੇ ਇਧਰੋਂ ਦੇਖਦੇ ਆ ਕਿੰਨੇ ਚੱਕਣੇ ਆ। ਲਓ ਜੀ, ਖੋਲ ਇੱਧਰ ਵਾਲਾ ਖੁੱਡਾ ਤੇ ਇੱਧਰ ਮੇਰੇ ਹਿਸਾਬ ਨਾਲ ਇੱਕ ਵੀ ਨਹੀਂ ਆਂਡਾ ਚੱਕਣਾ, ਇੱਕ ਵੀ ਨਹੀਂ ਆਂਡਾ ਚੱਕਣਾ। ਤੇ ਇੱਕ ਆਂਡਾ ਯਾਰ ਪੂਰੂ ਵਾਲੀ ਜੋੜੀ ਨੇ ਨਹੀਂ ਧਰਿਆ ਮੇਰੇ ਹਿਸਾਬ ਨਾਲ, ਹੈ ਮੈਨੂੰ ਲੱਗਦਾ। ਤੇ ਇੱਧਰ ਨਹੀਂ ਪਿਆ ਆਂਡਾ, ਤੇ ਇੱਧਰ ਵੀ ਨਹੀਂ ਪਿਆ ਆਂਡਾ, ਇੱਧਰ ਨਹੀਂ ਪਿਆ, ਤੇ ਇੱਧਰ ਵੀ ਨਹੀਂ ਪਿਆ ਮੇਰੇ ਹਿਸਾਬ ਨਾਲ, ਠੀਕ ਹੈ ਕਿ ਨਹੀਂ? ਥੱਲੇ ਵੀ ਨਹੀਂ ਪਏ। ਇੱਕ ਆਂਡਾ ਯਾਰ ਕੱਲ ਮੈਂ ਦੇਖਿਆ ਸੀ, ਐ ਨਹੀਂ ਪਤਾ ਹੁਣ ਕਿੱਧਰ ਗਿਆ ਉਹ। ਚੱਕ ਤਾਂ ਹੋਇਆ ਮੈਂ ਸ਼ਾਇਦ, ਠੀਕ ਹੈ ਕਿ ਨਹੀਂ ਬਾਬਿਓ? ਤੇ ਆ ਕਲੀ ਤਾਂ ਕਰਕੇ ਪਾਵਾਂਗੇ। ਆ ਦੇਖੋ ਸਲਾਬ ਜੀ ਆ ਰਹੀ ਹੈ, ਸੈੱਟ ਹੋ ਜੂਗੀ ਕਹਾਣੀ। ਤੇ ਬਸ ਬਾਕੀ ਓਕੇ ਆ, ਜੋੜੀਆਂ ਦੁਬਾਰਾ ਆਂਡੇ ਧਰਨਗੀਆਂ। ਤੇ ਆ ਟੋਕਰੀ ਮਾੜੀ ਮੋਟੀ ਹਲਦੀ ਜੀ ਹੈ, ਇਹਦੀ ਸੈਟਿੰਗ ਜੀ ਕਰਨ ਵਾਲੀ ਹੈ ਬਸ। ਹਲਦੀ ਹੈ ਬਾਬੇ ਇੱਧਰ ਉੱਧਰ, ਤੇ ਤਾਂ ਕਰਕੇ ਥੋੜੀ ਜਿਹੀ ਨਾ ਸੈਟਿੰਗ ਭਾਲਦੀ ਹੈ ਇਹ। ਲਓ ਜੀ, ਹੁਣ ਨਹੀਂ ਭਾਲਦੀ। ਲਓ ਜੀ, ਤੇ ਬਸ ਓਕੇ ਹੈ। ਪੂਰੂ ਹੋਇਆ ਪਰਾਂ, ਮੈਨੂੰ ਜਾਣ ਦੇ ਬਾਹਰ। ਤੇ ਕਲੀ ਸਿੱਟਦੇ ਆ ਬਾਬੇ, ਕਲੀ ਚੱਕ ਲਿਆਈਏ ਜੀ। ਭਾਲ ਗਿਆ ਜੀ ਕਲੀ ਦਾ ਗੱਟਾ, ਮੇਰੇ ਹਿਸਾਬ ਨਾਲ ਆਹੀ ਹੈ, ਆਹੀ ਹੈ ਬਾਬਿਓ, ਇੱਧਰ ਪਿਆ ਸੀ। ਤੇ ਚੱਕ ਲਈਏ ਇਹਨੂੰ, ਲੈ ਚੱਲੀਏ ਖੁੱਡਿਆਂ 'ਚ। ਹੁਣ ਮੋਟੀ ਮੋਟੀ ਕਰਕੇ ਛਿੜਕ ਦਈਏ। ਵੈਸੇ ਤਾਂ ਠੰਡ 'ਚ ਕੰਮ ਆਂਦੀ ਹੈ, ਮੀਂਹ ਕਰਕੇ ਪਾਣੀ ਪਈ ਜਾਂਦੀ ਹੈ ਆਪਾਂ ਨੂੰ। ਚਲੋ ਕੋਈ ਨਹੀਂ, ਬਿਮਾਰੀਆਂ ਨਹੀਂ ਲੱਗਦੀ, ਵਧੀਆ ਹੀ ਹੈ। ਚਲ ਪਹਿਲਾਂ ਇੱਧਰ ਪਾ ਦਿੰਨੇ ਆ, ਇੱਧਰ ਵਾਲੇ ਖੁੱਡੇ 'ਚ। ਤੇ ਇਹ ਵੀ ਬਾਹਰ ਦੇ ਦਈਏ ਚੋਬਰ ਨੂੰ। ਤੇ ਮੈਂ ਪਾ ਦਾਂ, ਫਿਰ ਦਿਖਾਣਾ ਯਾਰ। ਲਓ ਜੀ ਮਿੱਤਰੋ, ਖੁੱਡਾ ਕਰਤਾ ਜਾਵਾਂ ਡਰਾਈ, ਠੀਕ ਹੈ ਕਿ ਨਹੀਂ? ਤੇ ਸਿੱਟਤੀ ਕਲੀ ਦੋਨੇ ਖੁੱਡਿਆਂ 'ਚ, ਤੇ ਤੂੜੀ ਪਾਣੀ ਰਹਿ ਗਈ, ਤੂੜੀ ਪਾ ਦਿੰਨੇ ਆ ਟੋਕਰੀਆਂ 'ਚ। ਲਓ ਜੀ, ਇੱਧਰ ਵੀ ਸਿੱਟਤੀ। ਤੇ ਤੂੜੀ ਪਈ ਆ ਆਪਣੀ, ਆ ਪਿਆ ਗੱਟਾ ਉੱਤੇ ਖੁੱਡੇ ਦੇ, ਚੱਕਦੇ ਆਂ ਤੇ ਪਾ ਦਿੰਨੇ ਆ। ਤੇ ਇਹਨੂੰ ਉੱਥੇ ਹੀ ਧਰ ਦਿੰਨੇ ਆ ਜਿੱਥੋਂ ਚੱਕੀ ਸੀ। ਤੇ ਬਾਕੀ ਡਰੈਸ ਲਿਬੜ ਗਈ ਆਪਣੀ, ਕੋਈ ਦਿੱਕਤ ਵਾਲੀ ਗੱਲ ਨਹੀਂ। ਬਾਕੀ ਚੋਬਰ ਤੋੜੇ ਧੋਈ ਜਾਂਦਾ। ਤੇ ਮੈਂ ਤੂੜੀ ਵਾਲਾ ਗੱਟਾ ਤਾਰ ਲਾਂ ਤੇ ਪਾ ਦਿੰਨੇ ਆ ਹੋਰ ਬਾਬਿਓ। ਬੱਚੇ ਕਢਾਣੇ ਆ ਜੇ ਸਹੀ ਸਹੀ ਆ। ਮਿੱਟੀ ਚੰਗੀ ਹੁੰਦੀ ਹੈ, ਮਿੱਟੀ ਤਾਂ ਆਪਣੇ ਯਾਰ ਉਰੇ ਹੈ ਨਹੀਂ, ਸ਼ਹਿਰ 'ਚ ਰਹਿੰਦੇ ਆਪਾਂ, ਦੂਰੋਂ ਲੈ ਕੇ ਆਣੀ ਪਊਗੀ ਯਾਰ। ਤੇ ਇੱਕ ਤੁਹਾਨੂੰ ਪਤਾ ਹੀ ਹੈ ਪੌੜੀਆਂ ਕਿੰਨੀਆਂ ਨੇ, ਚੜ੍ਹਨੀ ਔਖਾ, ਗੱਟਾ ਆਪਣੇ ਤੋਂ ਤਾਂ ਚੜ੍ਹਦਾ ਨਹੀਂ, ਤਾਂ ਕਰਕੇ ਤੂੜੀ ਪਾ ਦਿੰਨੇ ਆ ਤੇ ਮਿੱਟੀ ਫੇਰ ਕਦੇ ਦੇਖ ਲਾਂਗੇ। ਚਲੋ ਮੈਂ ਤਾਰ ਲਾਂ ਗੱਟਾ ਇੱਕ ਵਾਰੀ ਤੂੜੀ ਵਾਲਾ, ਫੇਰ ਮਿਲਦੇ ਆ। ਓ ਜੀ ਮਿੱਤਰੋ, ਕੀ ਹੋਇਆ?
ਪਿੱਛੇ।
ਕੋਈ ਨਹੀਂ, ਬਿੱਠ ਵੱਜੀ ਹੋਈ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਤੂੜੀ ਪਾਤੀ ਬਾਬੇ ਟੋਕਰੀਆਂ 'ਚ, ਠੀਕ ਹੈ ਕਿ ਨਹੀਂ? ਤੇ ਇੱਧਰ ਤਾਂ ਦੋ ਹੀ ਸੀ, ਇੱਧਰ ਸੀ ਟੋਕਰੀਆਂ ਵਾਹਵਾ। ਤੇ ਇੱਧਰ ਦਿਖਾ ਦਈਏ, ਲੋ ਜੀ, ਪਾਤੀ ਤੂੜੀ, ਕਰਤੀ ਸੈਟਿੰਗ ਵੈਟਿੰਗ, ਠੀਕ ਹੈ ਕਿ ਨਹੀਂ? ਸਾਰੇ ਉੱਤੇ ਚੜ੍ਹ ਗਏ, ਡਰ ਕੇ ਚੜ੍ਹ ਗਏ ਮੇਰੇ ਤੋਂ, ਤੇ ਆਪੇ ਥੱਲੇ ਆ ਜਾਣਗੇ, ਸੈਟਿੰਗ ਹੋ ਜੂਗੀ ਇਹਨਾਂ ਦੀ। ਤੇ ਇੱਕ ਖਾਨਾ ਉਰੇ ਬਣਾਉਣ ਵਾਲਾ ਭੂਰੂ ਵਾਸਤੇ, ਤੇ ਕੋਈ ਨਹੀਂ, ਦੇਖਦੇ ਆ ਕੀ ਬਣਦੀ ਹੈ ਸੈਟਿੰਗ। ਇੱਟਾਂ ਲਾ ਦਾਂਗੇ ਨਹੀਂ ਤਾਂ ਫਿਰ, ਹੋਰ ਤਾਂ ਕੀ ਇਲਾਜ ਹੈ। ਤੇ ਬਾਕੀ ਓਕੇ ਰਿਪੋਰਟ ਹੈ। ਤੇ ਥੰਮੇ ਲੈ ਲਈ ਹਨਾ ਬਾਬਿਓ। ਚਲ ਥੱਲੇ ਆਣ ਦੋ ਕਬੂਤਰਾਂ ਨੂੰ, ਉਦੋਂ ਲਿਆਵਾਂਗੇ ਜੀ। ਟਰੇਆਂ ਕਰ ਲਈ ਰੈਡੀ ਤੇ ਰੱਖ ਦਈਏ। ਲੈ ਖੋਲ ਦੇ ਕਰਾਂ। ਆਏ, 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 ਬਤੋਏ ਆਏ ਉਹ। ਆਏ, ਆਏ। ਤੇ ਇੱਧਰ ਵੀ ਧਰ ਦਈਏ। ਲੈ ਖੋਲ ਦੇ। ਆਏ, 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 ਬਤੋਏ ਆਇਓ। ਕਲੀ ਉੱਡਦੀ ਹੈ ਬਾਬਾ ਗੇਟ। ਲੋ ਜੀ ਮਿੱਤਰੋ, ਤੋੜੇ ਵੀ ਰੱਖਤੇ ਸੀ ਪਾਣੀ ਚੇਂਜ ਕਰਕੇ, ਤੇ ਖਾਈ ਜਾਂਦੇ ਆ ਦਾਣੇ ਬਾਕੀ ਕਬੂਤਰ ਆਪਣੇ। ਤੇ ਬਾਰੀ ਬਾਰੀ ਤੰਗ ਨਹੀਂ ਕਰਦੇ ਬਾਬੇ, ਉਹ ਖਾਣ ਦੋ। ਤੇ ਓਕੇ ਰਿਪੋਰਟ ਹੈ। ਹੁਣ ਤਾਂ ਬਸ ਵਿਹਲੇ ਆ, ਜਾਲ ਵੀ ਕੱਢਣਾ ਸੀ ਕੱਢਤੇ। ਤੇ ਮੌਸਮ ਦਾ ਵੀ ਬਾਬੇ ਮੀਂਹ ਆ ਜਾਂਦਾ, ਕੋਈ ਪਤਾ ਨਹੀਂ, ਮੌਸਮ ਦਾ ਚੇਂਜ ਹੁੰਦਾ ਰਹਿੰਦਾ, ਮਹੀਨਾ ਹੀ ਹੈ ਇਹ। ਤੇ ਕਮਰਾ ਵੀ ਕਰਤਾ ਬਾਕੀ ਸਾਫ਼, ਚਾਦਰ ਰਹਿ ਗਈ, ਚਾਦਰ ਵਿਛਾਉਂਦੇ ਆ ਬਸ। ਤੇ ਬਸ ਹੁਣ ਵਿਹਲੇ ਆ ਜਮਾਂ, ਓਕੇ ਰਿਪੋਰਟ ਹੈ। ਤੇ ਆ ਬਾਲਟੀ ਸਾਈਡ ਤੇ ਛਤਰੀ ਵਾਲੀ, ਚਲੋ ਕੋਈ ਨਹੀਂ, ਰੱਖ ਦਾਂਗੇ ਸਾਈਡ ਤੇ ਇਹਨੂੰ ਵੀ। ਤੇ ਉੱਤੋਂ ਜਿਹੜਾ ਸਮਾਨ ਚੱਕ ਕੇ ਲਿਆਉਣਾ, ਰਾਤ ਡਿੱਗ ਗਿਆ ਸੀ ਉਹ, ਇਹਨੂੰ ਗੱਟੇ 'ਚ ਪਾ ਕੇ ਫਿਰ ਇਹਨੂੰ ਡੇਗ ਕੇ ਆਉਂਦੇ ਆ। ਵੈਸੇ ਆਹੀ ਕੰਮ ਰਹਿ ਗਿਆ। ਤੇ ਮੈਂ ਸਮਾਨ ਜਿਹੜਾ ਡਿੱਗ ਗਿਆ ਸੀ ਉਹ ਚੱਕ ਕੇ ਤੇ ਹੁਣ ਡੇਗ ਆਈਏ, ਐਵੇਂ ਫਿਰ ਕੀ ਫਾਇਦਾ ਐਵੇਂ। ਤੇ ਬਸ ਮਿਲਦੇ ਆ ਫਿਰ ਥੋੜ੍ਹੀ ਦੇਰ ਬਾਅਦ। ਜੀ ਮੇਰੇ ਵੀਰੋ, ਤੇ ਚਾਦਰ ਤਾਂ ਵਿਛਾਤੀ ਸੀ, ਤੇ ਜਿਵੇਂ ਆਈ ਵਿਛਾਣੀ ਯਾਰ ਵਿਛਾਤੀ ਉਵੇਂ, ਠੀਕ ਹੈ ਕਿ ਨਹੀਂ? ਆਪਾਂ ਕਿਹੜਾ ਰੋਜ਼ ਵਿਛਾਉਂਦੇ ਆ। ਜੀ ਮਿੱਤਰੋ, ਤੇ ਮੈਂ ਐਵੇਂ ਕਹਿੰਦਾ ਸੀ ਬਈ ਗੋਲੀ ਨੂੰ ਵੀ ਲਿਆਏ ਸੀ ਬਾਕੀ, ਤੇ ਮੈਂ ਕਹਿੰਦਾ ਸੀ ਟਰੇਆਂ ਚੱਕ ਦਈਏ, ਤੇ ਇੱਧਰੋਂ ਆਂਡੇ ਚੱਕਤੇ ਸੀ ਦੋਨੇ ਜੋੜੀਆਂ ਦੇ, ਠੀਕ ਹੈ ਕਿ ਨਹੀਂ? ਇੱਧਰ ਕੰਮ ਹੋ ਗਿਆ ਆਪਣਾ ਨੱਕੀ। ਜਿਹੜੇ ਹੁਣ ਆਂਡੇ ਧਰਨਗੇ ਉਹਨਾਂ ਚੋਂ ਕਢਾਵਾਂਗੇ ਬੱਚੇ ਮੇਰੇ ਵੀਰੋ, ਠੀਕ ਹੈ ਕਿ ਨਹੀਂ? ਤੇ ਟਰੇ ਕੱਢ ਦਈਏ ਤੇ ਇੱਧਰ ਵੀ ਦਿਖਾ ਦਈਏ ਵੀ ਕਿਹਦੇ ਆਂਡੇ ਚੱਕਤੇ ਕਿਹਦੇ ਨਹੀਂ। ਲਗਭਗ ਤਾਂ ਸਾਰਿਆਂ ਦੇ ਹੀ ਚੱਕਤੇ, ਠੀਕ ਹੈ ਕਿ ਨਹੀਂ? ਬਸ ਮੈਂ ਨਾ ਭੂਰੂ ਵਾਲੀ ਜੋੜੀ ਦੇ ਨਹੀਂ ਚੱਕੇ, ਉਹਦਾ ਭੁਲੇਖਾ ਜਿਹਾ ਪਈ ਜਾਂਦਾ। ਤੇ ਹੁਣ ਐ ਨਹੀਂ ਪਤਾ ਕੁਨਾਲ ਨੇ ਚੱਕਤੇ ਸੀ ਵੀ ਚੋਬਰ ਕਹਿੰਦਾ ਮੈਂ ਚੱਕੇ ਸੀ। ਮੈਂ ਉਦੋਂ ਘਰੇ ਨਹੀਂ ਸੀ, ਪਤਾ ਨਹੀਂ ਯਾਰ ਜਾ ਰਿਹਾ ਸੀ ਕਿਤੇ, ਤਾਂ ਕਰਕੇ। ਤੇ ਉਹ ਇੱਟ ਵੀ ਡੇਗੀ ਖੜਾ, ਇੱਟ ਵੀ ਸੈੱਟ ਕਰ ਆਵਾਂਗੇ, ਨਾਲ ਟਰੇ ਚੱਕ ਕੇ ਆਵਾਂਗੇ। ਬਾਕੀ ਆ ਜੋੜੀ ਪੋਟੇ ਵਾਲੇ, ਹਰੇ ਪੋਟੇ ਬਾਬੇ ਵਾਲੀ ਨੇ ਰੱਖਤੇ ਸੀ ਇੱਕ ਵਾਰੀ ਆਂਡੇ, ਤੇ ਉੱਧਰ ਵੀ ਪਟਿਆਲਾ ਵਾਲੇ ਨੇ ਰੱਖਤੇ ਸੀ, ਇੱਧਰ ਵੀ, ਇੱਧਰ ਵੀ, ਠੀਕ ਹੈ, ਓਕੇ ਰਿਪੋਰਟ ਹੈ। ਤੇ ਭੂਰੂ ਨੇ ਵੀ ਰੱਖਤੇ ਸੀ ਮੇਰੇ ਹਿਸਾਬ ਨਾਲ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ ਯਾਰ, ਰੱਖਤੇ ਹੋਣੇ, ਕਿੱਡੀ ਕੁ ਕਹਾਣੀ ਹੈ। ਤੇ ਮੈਂ ਆਹ ਇੱਟ ਲਾ ਲਾਂ ਇੱਕ ਵਾਰੀ ਯਾਰ, ਆਹੀ ਪੰਗਾ ਯਾਰ ਇਹਦਾ। ਲੋ ਜੀ, ਚੱਕ ਲਈਏ ਟਰੇ ਤੇ ਇੱਧਰ ਆਇਓ ਤੁਸੀਂ, ਇੱਧਰ ਵੀ ਚੱਲ ਜਾਂਦੇ ਆ।
ਲੋ ਜੀ, ਬਹੁਤ ਟਾਈਮ ਹੋ ਗਿਆ ਟਰੇਆਂ ਪਈਆਂ ਨੂੰ, ਜਿੰਨੇ ਆਂਡੇ ਖਾਣੇ ਸੀ ਖਾ ਲਏ। ਓ ਸੌਰੀ ਸੌਰੀ, ਆਂਡਿਆਂ ਨੂੰ ਦੇਖਿਆ, ਆਂਡੇ ਯਾਦ ਆ ਗਏ। ਤੇ ਮੈਂ ਕਿਹਾ ਜਿੰਨੇ ਦਾਣੇ ਖਾਣੇ ਸੀ ਖਾ ਲਏ, ਓਕੇ ਆ ਹੁਣ। ਤੇ ਆਪਣਾ ਕੰਮ ਵੀ ਨਿਬੜ ਗਿਆ, ਬਾਕੀ ਕੋਠਾ ਵੀ ਸਾਫ਼ ਕਰਤਾ, ਮੇਨ ਕੋਠਾ ਸੀ, ਕਮਰਾ ਸੀ ਯਾਰ। ਤੇ ਆਂਡੇ ਇੰਨੇ ਇਕੱਠੇ ਹੋ ਗਏ ਬਾਬੇ, ਇਹ ਵੀ ਡੇਗਣੇ ਸੀ, ਭੁੱਲ ਗਏ। ਚਲੋ ਕੋਈ ਨਹੀਂ, ਪਏ ਰਹਿਣ ਦੋ, ਡੇਗ ਦਾਂਗੇ। ਤੇ ਕਮੈਂਟ ਵੀ ਆਂਦੇ ਆ ਬਾਈਆਂ ਦੇ, ਬਈ ਰੋਜ਼ ਵਲੌਗ ਪਾਇਆ ਕਰ, ਠੀਕ ਹੈ ਕਿ ਨਹੀਂ? ਸੱਚ ਇੱਕ ਬਾਈ ਦਾ ਕਮੈਂਟ ਵੀ ਆਇਆ ਸੀ ਯਾਰ, ਦਿਲੋਂ ਪਿਆਰ ਕਰਦਾ ਬਾਈ, ਕਹਿੰਦਾ ਮੇਰਾ ਇੱਕ ਵਾਰੀ ਵਲੌਗ 'ਚ ਨਾਮ ਲੈ ਦੇ। ਤੇ ਕਹਿੰਦਾ ਮੈਂ ਹਰੇਕ ਵਲੌਗ ਦੇਖਦਾ ਤੁਹਾਡਾ, ਤੇ ਨਾਮ ਬਾਬੇ ਮੈਨੂੰ ਯਾਦ ਨਹੀਂ ਹੈਗਾ ਉਹ ਬੰਦੇ ਦਾ, ਤੇ ਭੁੱਲ ਜੇ ਗਿਆ ਯਾਰ ਮੈਂ ਹੁਣ, ਯਾਦ ਤਾਂ ਸੀ ਮੈਨੂੰ। ਚਲੋ ਕੋਈ ਨਹੀਂ ਯਾਰ, ਜਿਹੜੇ ਭਰਾ ਦਿਲੋਂ ਪਿਆਰ ਕਰਦੇ ਆ ਉਹਨਾਂ ਨੂੰ ਧੰਨਵਾਦ, ਠੀਕ ਹੈ ਕਿ ਨਹੀਂ? ਤੇ ਬਸ ਐਵੇਂ ਹੀ ਸਪੋਰਟ ਕਰਿਓ, ਠੀਕ ਹੈ ਕਿ ਨਹੀਂ? ਤੇ ਫੁੱਲ ਪਿਆਰ ਕਰਿਓ, ਐਵੇਂ ਹੀ ਕਰਦੇ ਰਹੀਓ ਯਾਰ। ਤੇ ਐਵੇਂ ਹੀ ਆਪਾਂ ਬਸ ਹੌਲੀ ਹੌਲੀ ਕਰਕੇ ਸੈਟਿੰਗ ਕਰ ਲਾਂਗੇ ਆਪਦੀ ਵੀ, ਤੇ ਫਿਰ ਪੂਰੀ ਸਾਰਾ ਕੁਛ ਯਾਰ। ਜਦੋਂ ਯਾਰ ਸਿੱਧੀ ਗੱਲ ਹੈ ਯਾਰ, ਆਪਾਂ ਪੈਸੇ ਮੰਗਦੇ ਨਹੀਂ ਕਿਤੋਂ, ਤੁਹਾਨੂੰ ਪਤਾ ਹੈ, ਆਪਦੇ ਪੈਸੇ ਇਕੱਠੇ ਕਰਕੇ, ਚਲੋ ਜਿੰਨੇ ਵੀ ਮਿਲਦੇ ਆ ਇਕੱਠੇ ਕਰਕੇ ਹੌਲੀ ਹੌਲੀ ਸਮਾਨ ਲਿਆਉਂਦੇ ਆ। ਤੇ ਆਪਾਂ ਕਬੂਤਰਾਂ ਵਾਸਤੇ ਨਹੀਂ ਮੰਗੇ ਕਦੇ। ਤਾਂ ਕਹਿੰਦਾ ਜਦੋਂ ਆਪਾਂ ਨੂੰ YouTube ਤੋਂ ਆਉਣ ਲੱਗ ਗਈ ਨਾ ਮਾੜੀ ਮੋਟੀ ਵੀ, ਆਪ ਪੈਸੇ ਨਹੀਂ ਖਾਣੇ ਜਮਾਂ, ਇਹਨਾਂ ਦੇ ਹੀ ਲਾਣੇ ਆ। ਤਾਂ ਕਰਕੇ ਜਦੋਂ ਆਪਦੇ ਪੈਰਾਂ ਤੇ ਖੜੇ ਹੋ ਗਏ ਫਿਰ ਕੋਈ ਟੈਨਸ਼ਨ ਨਹੀਂ, ਪੂਰਾ ਜ਼ੋਰ ਇਹਨਾਂ ਤੇ ਹੀ ਲਾਣਾ ਫਿਰ। ਤੇ ਐਤਕੀ ਤਾਂ ਨਹੀਂ ਛੱਡੀਆਂ ਬਾਜ਼ੀਆਂ, ਅਗਲੀ ਵਾਰੀ ਪੱਕਾ ਛੱਡਣੀਆਂ ਬਾਬਿਓ, ਪੱਕਾ। ਭਾਵੇਂ ਕਬੂਤਰ ਉੱਡਣ ਭਾਵੇਂ ਨਾ ਉੱਡਣ, ਠੀਕ ਹੈ ਕਿ ਨਹੀਂ? ਬਾਜ਼ੀਆਂ ਛੱਡਣੀਆਂ, ਸ਼ੌਂਕ ਪੂਰਾ ਕਰਨਾ ਆਪਦਾ। ਤੇ ਪਹਿਲੀ ਗੱਲ ਤਾਂ ਕਬੂਤਰ ਉੱਡਣਗੇ ਆਪਣੇ, ਠੀਕ ਹੈ ਕਿ ਨਹੀਂ? ਇੰਨਾ ਭਰੋਸਾ ਹੈਗਾ ਵੀ ਉੱਡਣਗੇ। ਬਾਕੀ ਰੱਬ ਰਾਖਾ ਹੈ ਮਿੱਤਰੋ, ਨਾ ਗੋਲੀ, ਠੀਕ ਹੈ ਕਿ ਨਹੀਂ? ਰੱਬ ਜਾਣਦਾ। ਬਾਕੀ ਆਪਾਂ ਨੂੰ ਤਾਂ, ਆਪਾਂ ਜੋੜੀਆਂ ਜਮਾਂ ਚੱਕਵੀਆਂ ਲਾਈਆਂ, ਤੁਹਾਡੇ ਸਾਹਮਣੇ ਹੀ ਆ। ਬਾਕੀ ਕਮੈਂਟਾਂ 'ਚ ਵੀ ਦੱਸ ਦਿਓ ਕਿਹੜੀ ਜੋੜੀ ਤੁਹਾਨੂੰ ਘੈਂਟ ਲੱਗਦੀ ਹੈ, ਉਹਦਾ ਫਿਰ ਅੱਡ ਤੋਂ ਕਰਕੇ ਸ਼ੌਂਕ ਕਰਾ ਦਾਂਗੇ ਤੁਹਾਨੂੰ, ਠੀਕ ਹੈ ਕਿ ਨਹੀਂ? ਮਾਰ ਲਓ ਨਿਗਾਹ ਇੱਕ ਵਾਰੀ ਹੋਰ, ਤੇ ਪਹਿਲਾਂ ਵੀ ਨਿਗਾਹ ਮਰਾਈ ਸੀ ਆਪਾਂ। ਤੇ ਜਿਹੜੇ ਵੀ ਵੀਰ ਭਾਈ ਵੀਡੀਓ ਦੇਖਦੇ ਆ ਆਪਣੀ, ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ, ਠੀਕ ਹੈ ਕਿ ਨਹੀਂ? ਸ਼ੇਅਰ ਵੀ ਕਰਿਆ ਕਰੋ ਆਪਣੀ ਵੀਡੀਓ, ਤੇ ਵੱਧ ਤੋਂ ਵੱਧ ਵਾਇਰਲ ਹੋਵੇ ਤੇ ਵੱਧ ਤੋਂ ਵੱਧ ਸੈਟਿੰਗ ਹੋ ਜਾਏ ਆਪਣੀ, ਠੀਕ ਹੈ ਕਿ ਨਹੀਂ? ਤੇ ਬਾਕੀ ਓਕੇ ਆ। ਤੇ ਲੋ ਜੀ ਮਿੱਤਰੋ, ਇੱਕ ਖਾਨਾ ਬਣਾਤਾ ਆਪਾਂ ਇੱਟਾਂ ਨਾਲ, ਤੇ ਭੂਰੂ ਵਾਲੀ ਜੋੜੀ ਵਾਸਤੇ ਬਣਾਇਆ। ਵਿੱਚ ਆਂਡਾ ਧਰ ਰੱਖਿਆ ਸੀ ਪਹਿਲਾਂ, ਟੋਕਰੀ ਹੈ ਨਹੀਂ ਸੀ ਆਪਣੇ ਕੋਲ, ਤੇ ਇੱਟਾਂ ਧਰਤੀਆਂ, ਕੋਈ ਦਿੱਕਤ ਵਾਲੀ ਗੱਲ ਨਹੀਂ। ਦੇਖਦੇ ਆਂ ਵੀ ਬਹਿੰਦੀ ਹੈ ਕਿ ਨਹੀਂ ਬਹਿੰਦੀ। ਬਾਕੀ ਗੋਲੀ ਚੂੰ ਚੂੰ ਕਰੀ ਜਾਂਦਾ, ਇਹ ਕਹਿੰਦਾ ਵੀ ਖੁੱਲ੍ਹਾ ਛੱਡੋ ਮੈਨੂੰ।
ਤੇ ਖੁੱਲ੍ਹਾ ਛੱਡਤਾ, ਪੈਰ ਪੈਰ ਫਰਸ਼ ਗਿੱਲਾ ਪਿਆ ਬਾਬਿਓ, ਸਾਰੇ ਕਮਰੇ 'ਚ ਪੈਰ ਪੈਰ ਕਰ ਦੂਆ। ਹੁਣੀ ਸਾਫ਼ ਕਰਿਆ ਤਾਂ ਕਰਕੇ, ਸੁੱਕੇ ਆਣ ਦੋ ਫਰਸ਼, ਫੇਰ ਛੱਡ ਦਾਂਗੇ। ਬਾਕੀ ਹੁਣ ਕੰਮ ਤਾਂ ਹੈ ਨਹੀਂ ਯਾਰ ਆਪਣਾ, ਠੀਕ ਹੈ ਕਿ ਨਹੀਂ? ਮੈਂ ਕਹਿੰਦਾ ਕਿਉਂ ਵੀਡੀਓ ਲੰਬੀ ਕਰਨੀ, ਵਲੌਗ ਦੀ ਐਂਡਿੰਗ ਕਰ ਦਈਏ ਕਿ ਨਹੀਂ, ਠੀਕ ਹੈ ਕਿ ਨਹੀਂ? ਕੰਮ ਤਾਂ ਹੈ ਨਹੀਂ ਯਾਰ, ਥੱਕ ਵੀ ਬਹੁਤ ਰਹੇ ਆ, ਸਰੀਰ ਜਿਹਾ ਥਕਾਵਟ ਜਿਹੀ ਮੰਨੀ ਜਾਂਦਾ, ਤਾਂ ਕਰਕੇ ਮੈਂ ਕਹਿੰਦਾ ਨਹਾਨੇ ਧੋਨੇ ਆ ਥੱਲੇ ਆ ਕੇ, ਤੇ ਤਾਂ ਕਰਕੇ ਚਲੋ ਦੇਖਦੇ ਆ, ਕੋਈ ਨਹੀਂ ਯਾਰ। ਬਾਬਿਓ ਆ ਭਰ ਦਈਏ ਮੈਂ ਕਹਿੰਦਾ, ਠੀਕ ਹੈ ਕਿ ਨਹੀਂ? ਚੋਬਰਾ ਵਿੱਚ ਹੀ ਛੱਡ ਗਿਆ, ਅਵਾਰਾ ਜਾਨਵਰ ਪੀ ਲੈਣਗੇ ਯਾਰ, ਇਹਨਾਂ ਦਾ ਹੀ ਪੁੰਨ ਖੱਟ ਲਈਏ, ਹੈ ਕਿ ਨਹੀਂ? ਤੇ ਤੁਸੀਂ ਵੀ ਰੱਖ ਦਿਆ ਕਰੋ ਯਾਰ, ਗਰਮੀ ਬਹੁਤ ਪੈਂਦੀ ਹੈ। ਬਾਕੀ ਮੀਂਹ ਪਈ ਜਾਂਦਾ ਹੁਣ ਤਾਂ ਕੋਈ ਪਾਣੀ ਦੀ ਦਿੱਕਤ ਨਹੀਂ। ਜਦੋਂ ਜ਼ਿਆਦਾ ਗਰਮੀ ਹੋਵੇ ਨਾ, ਭਰ ਦਿਆ ਕਰੋ ਯਾਰ, ਪੀ ਲੈਣਗੇ ਵਿਚਾਰੇ। ਤੇ ਸਾਫ਼ ਪਾਣੀ ਵਧੀਆ ਕਰਕੇ ਭਰ ਦਿੰਨੇ ਆ। ਲਓ ਮਿੱਤਰੋ, ਭਰਤੀ ਹੁਣ ਇਹਨੂੰ। ਤੇ ਨਾ ਯਾਰ ਗੋਲੀ ਯਾਰ, ਕੀ ਦਿੱਕਤ ਹੋ ਰਹੀ ਹੈ? ਅੱਛਾ, ਰੱਸਾ ਛੋਟਾ ਕਰਕੇ ਬੰਨ੍ਹ ਕੇ ਜਾ ਰਿਹਾ ਉਹ। ਕਿਹਨੇ ਬੰਨ੍ਹਿਆ ਪਤਾ ਨਹੀਂ, ਚੋਬਰ ਨੇ ਪਤਾ ਨਹੀਂ, ਕੁਨਾਲ ਲਿਆਇਆ ਸੀ ਸੱਚ। ਉਹਦਾ ਰੱਸਾ ਵੱਡਾ ਕਰਦਾ ਮੈਂ, ਰੁਕੋ। ਨਾਲੇ ਆ ਧਰ ਦਿੰਨਾ, ਨਾਲੇ ਰੱਸਾ ਕਰ ਦਿੰਨਾ ਸੈੱਟ ਉਹਦਾ। ਬਾਕੀ ਆ ਕਬੂਤਰੀ ਬਾਬੇ ਉੱਪਰ ਹੀ ਨਹੀਂ ਆਂਦੀ ਯਾਰ, ਠੀਕ ਹੈ ਕਿ ਨਹੀਂ? ਊਂ ਤਾਂ ਸੈੱਟ ਫਿਰਦੀ ਐ, ਕੋਈ ਦਿੱਕਤ ਨਹੀਂ, ਥੱਲੋਂ ਸੁੱਕ ਰਹੀ ਐ, ਭਰਦੀ ਨਹੀਂ। ਦਾਣੇ ਵੀ ਵਧੀਆ ਖਾਂਦੀ ਐ, ਪਾਣੀ ਵਧੀਆ ਪੀਂਦੀ ਐ, ਠੀਕ ਹੈ ਕਿ ਨਹੀਂ? ਤੇ ਭਰਦੀ ਨਹੀਂ, ਪਤਾ ਨਹੀਂ ਕਿਉਂ। ਤੇ ਕਈ ਵੀਰਾਂ ਨੇ ਮੈਡੀਸਿਨ ਵੀ ਦੱਸੀ ਸੀ, ਐ ਜੀ ਕੋਈ ਗੱਲ ਨਹੀਂ, ਆਪਾਂ ਪੁੱਛੀ ਸੀ ਤੇ ਸਾਰਿਆਂ ਨੇ ਅੱਡੋ ਅੱਡ ਦੱਸੀ ਸੀ ਯਾਰ। ਤੇ ਮੈਡੀਸਿਨ ਇਹਨੂੰ ਦੇਵਾਂਗੇ, ਖਰਾਬ ਨਾ ਕਰ ਜੇ, ਪਹਿਲੇ ਹੀ ਇਹ 'ਚ ਕੁਛ ਹੈ ਨਹੀਂ, ਠੀਕ ਹੈ ਕਿ ਨਹੀਂ? ਤੇ ਬਾਕੀ ਟੈਟਰਾ ਟੂਟਰਾ ਸਾਈਕਲਿਨ ਤਾਂ ਪਾਉਂਦੇ ਹੁੰਦੇ ਆ ਪਾਣੀ 'ਚ। ਚਲੋ ਕੋਈ ਨਹੀਂ ਯਾਰ, ਫਿਰਨ ਦੋ, ਆਪੇ ਹੋ ਜੂਗੀ ਸੈੱਟ ਜੇ ਹੋਊਗੀ। ਤੇ ਧੱਕਾ ਕਰਾਂਗੇ, ਦਵਾਈਆਂ ਦੇਵਾਂਗੇ, ਹੋਰ ਨਾ ਹੋ ਜੇ ਜਮਾਂ ਹੀ ਕਿਤੇ, ਤਾਂ ਕਰਕੇ। ਊਂ ਆਪਣੇ ਭਰਾਵਾਂ ਨੇ ਦਵਾਈ ਤਾਂ ਦੱਸੀ ਸੀ, ਐ ਜੀ ਕੋਈ ਗੱਲ ਨਹੀਂ, ਤੇ ਤਾਂ ਕਰਕੇ। ਬਾਕੀ ਉੱਤੇ ਕੌਣ ਆਇਆ ਸੀ? ਉੱਤੇ ਆਇਆ ਸੀ ਯਾਰ ਕੋਈ। ਅੱਛਾ, ਹੈਲੋ ਕਰ ਦੇ, ਹੈਲੋ। ਤੇ ਜਵਾਕ ਆਇਆ ਸੀ, ਕੋਈ ਦਿੱਕਤ ਵਾਲੀ ਗੱਲ ਨਹੀਂ। ਬਾਕੀ ਹੁਣ ਬਾਬੇ ਬਸ ਚੱਲਦੇ ਆ ਯਾਰ, ਠੀਕ ਹੈ ਕਿ ਨਹੀਂ? ਸਰੀਰ ਹੋਰੂ ਜਿਹਾ ਹੀ ਹੋਈ ਜਾਂਦਾ ਹੈ। ਖਾਂਦੇ ਆ ਕੁਛ, ਖਾਇਆ ਵੀ ਨਹੀਂ ਯਾਰ, ਭੁੱਖ ਜਿਹੀ ਵੀ ਲੱਗੀ ਜਾਂਦੀ ਹੈ ਤੇ ਗੋਲੀ ਵੀ ਨੂੰ ਭੁੱਖ ਲੱਗ ਰਹੀ ਹੈ ਮੇਰੇ ਹਿਸਾਬ ਨਾਲ। ਤੇ ਕੂਲਰ 'ਚ ਪਾਣੀ ਨਹੀਂ ਭਰਿਆ, ਭਰ ਦਾਂਗੇ, ਕੱਲ੍ਹ ਭਰ ਦਾਂਗੇ, ਕੋਈ ਨਹੀਂ। ਬਾਕੀ ਆ ਗਲੀ ਆ ਗਈ ਆਪਣੀ, ਤੇ ਚੱਲਦੇ ਆ ਥੱਲੇ ਯਾਰ।
ਕੋਸ਼ਿਸ਼ ਤਾਂ ਆਪਾਂ ਰੋਜ਼ ਕਰਦੇ ਆਂ ਵੀ ਵਲੌਗ ਆਪਣੇ ਡੇਲੀ ਆਉਣ, ਠੀਕ ਹੈ ਕਿ ਨਹੀਂ? ਪਰ ਯਾਰ ਦੁਕਾਨ ਤੇ ਜਾਣਾ ਵੀ ਜ਼ਰੂਰੀ ਹੈ ਯਾਰ, ਤਾਂ ਕਰਕੇ। ਤੇ ਇਹਨੂੰ ਜੇਬ 'ਚ ਪਾ ਲਈਏ ਪਾਵਰ ਬੈਂਕ ਨੂੰ। ਪੰਖਾ ਕਰ ਦਈਏ ਬੰਦ ਤੇ ਬੂਫਰ ਬੰਦ ਹੈ, ਬੰਦ ਹੀ ਹੈ ਲਗਭਗ। ਤੇ ਦੇਖ ਲਈਏ ਚਲੋ ਇੱਕ ਵਾਰੀ, ਕਈ ਵਾਰੀ ਖੁੱਲ੍ਹਾ ਰਹਿ ਜਾਂਦਾ ਹੈ। ਬੰਦ ਹੈ, ਠੀਕ ਹੈ ਕਿ ਨਹੀਂ? ਆ ਵੀ ਲਾਤਾ ਆਪਾਂ ਤੇ ਇਹਦੇ ਖੁੱਡਿਆਂ ਨੂੰ ਵੀ ਲਾਤਾ ਤਾਲਾ। ਚੱਲਦੇ ਆ ਯਾਰ ਵੈਸੇ ਹੁਣ ਫਿਰ, ਤੇ ਚੱਲਦੇ ਆ ਫਿਰ, ਚੱਲਦੇ ਆ, ਚੱਲਦੇ ਆ, ਚੱਲਦੇ ਆ, ਕੋਈ ਨਾ। ਇਹਨੂੰ ਵੀ ਨਹੀਂ ਨਵ੍ਹਾਇਆ। ਵੈਸੇ ਗਰਮੀਆਂ 'ਚ ਨਵ੍ਹਾਉਣਾ ਨਹੀਂ ਚਾਹੀਦਾ ਕੁੱਤਾ, ਮਹੀਨੇ 'ਚ ਲਾ ਲਓ ਦੋ ਵਾਰੀ ਵੈਸੇ, ਦੋ ਜਾਂ ਤਿੰਨ, ਤਿੰਨ ਲਾਸਟ ਹੈ। ਪਾਣੀ ਕਰਕੇ ਕੀੜੇ ਪੈ ਜਾਂਦੇ ਇਹਨਾਂ ਨੂੰ। ਤੇ ਬਾਕੀ ਖੁੱਡਿਆਂ ਨੂੰ ਲਾਤੇ ਤਾਲੇ ਤੇ ਸਟੂਡੀਓ ਵੀ ਕਰਦੇ ਆ ਬੰਦ ਆਪਣਾ। ਤੇ ਫਿਰ ਮਿਲਦੇ ਆ ਆਪਾਂ ਕੱਲ੍ਹ ਵਾਲੀ ਵੀਡੀਓ 'ਚ, ਠੀਕ ਹੈ ਕਿ ਨਹੀਂ ਗੋਲੀ? ਬਸ ਫਿਰ।